ਯਾਰ ਕੇ ਖੇਡਣ ਲੱਗਣਾ ਹੈ। ਇਹ ਆ ਸ਼ਾਟ ਮਾਰਾ ਯਾਰ ਨੇ, ਚੱਕ ਦੇ। ਆ ਵੇਖ, ਪਤੰਦਰ ਭੱਜ ਗਿਆ। ਆ ਵੇਖੋ, ਵੇਖੋ ਜੀ, ਵੇਖੋ। ਏ ਬਾਈ, ਆਊਟ ਹੋ ਗਏ, ਆਊਟ ਹੋ ਗਏ, ਆਊਟ ਹੋ ਗਏ। ਆ ਬਾਈ ਆਇਆ ਟਾਇਰ ਫੇਰ ਤੋਂ ਡਿੱਗਿਆ ਮਾਰਾ ਬਾਈ। ਗਲਤ ਗੱਲ ਹੈ, ਗਲਤ ਗੱਲ ਹੈ, ਗਲਤ ਗੱਲ ਹੈ। ਲੈ ਬਾਈ, ਚਾ ਚਰਨ ਸਿੰਘ ਨੇ ਸੁੱਟਤਾ, ਖੇਤਾਂ ਵਿੱਚ ਮਾਰਤਾ। ਲੈ ਫੇਰ ਸੁੱਟਤਾ, ਫੇਰ ਮਾਰਤਾ। ਲੈ ਜੀ ਲੈ ਹੁਣ। ਅਰੇ ਬਾਈ, ਚਲੋ ਫੇਰ ਤੋਂ ਦੁਬਾਰਾ ਟਰਾਈ ਕਰਦੇ ਆ। ਆ ਗਿਆ ਟਾਇਰ, ਆ ਗਿਆ। ਲੈ ਟੰਗਾ 'ਚ ਫਸਾ ਲਿਆ। ਲੈ ਕਿਸੇ ਮਾਰਾ ਨਹੀਂ। ਓ ਲੈ ਬਾਈ ਜੀ, ਖੇਤਾਂ 'ਚ ਮਾਰਤਾ, ਫੇਰ ਦੁਬਾਰਾ ਖੇਤਾਂ 'ਚ ਮਾਰਤਾ। ਲੈ ਫੇਰ ਤੋਂ ਫੇਰ ਤੋਂ ਟਾਇਰ ਫੜੀ ਆੜੇ ਨੇ। ਇੱਧਰ ਕੈਮਰਾ ਤੇ ਧਿਆਨ ਹੈ ਵਿਚਾਰੇ ਦਾ। ਲੈ ਟੰਗਾ ਨਾਲ ਮਾਰੀ ਜਾਂਦੇ ਨੇ। ਔਰ ਬਾਈ ਛੱਤ ਚੜਾਤਾ। ਲੈ ਇਹ ਬਾਈ ਨੇ, ਇਹ ਬਾਈ ਨੇ ਨਹੀਂ ਮਾਰਿਆ ਬਾਈ, ਐਤਕੀ ਨਹੀਂ ਬਜਾਇਆ ਖੇਤਾਂ 'ਚ। ਲੈ ਆ ਲੈ ਬਾਈ, ਫੇਰ ਤੋਂ ਮਾਰਦਾ, ਪਰ ਖੇਤਾਂ 'ਚ ਮਾਰਦਾ। ਲੈ ਉਹ ਦੇਖੋ, ਦੇਖੋ, ਖੇਤਾਂ 'ਚ ਕਣਕਾਂ 'ਚ ਗਾਹ ਪਈ ਜਾਂਦਾ ਹੈ। ਆ ਗਿਆ, ਆ ਗਿਆ, ਓਏ ਆ ਗਿਆ, ਆਪਣੇ ਕੋਲ ਆ ਗਿਆ। ਓਏ ਓਏ ਓਏ, ਵੇਖੋ, ਚੱਲ ਚੱਲ, ਇਹ ਬਣ ਗਈ ਗੱਲ, ਬਣ ਗਈ। ਓ ਲੈ ਬਾਈ ਨਹੀਂ ਗਿਆ, ਪਿੱਛੇ ਰਹਿ ਗਿਆ ਯਾਰ। ਆ ਕੰਧ ਖੜੀ ਹੈ, ਡੇਗਣੀ ਪੈਣੀ ਆਪਾਂ ਨੂੰ। ਬਾਈ ਮਿਸ ਹੋ ਗਿਆ, ਮਿਸ। ਆਹ ਦੇਖੋ, ਲੱਤਾਂ ਨਾਲ ਮਾਰੀ ਜਾਂਦੇ ਨੇ। ਬਾਈ ਖੇਤਾਂ 'ਚ ਮਾਰਤਾ। ਲੈ ਬਾਈ, ਖੇਤਾਂ 'ਚ ਮਾਰਤਾ। ਲੈ ਬਾਈ,
ਫਿਰ ਫਿਰ ਦੁਬਾਰਾ ਇੱਕ ਤਿੰਨ ਸ਼ਾਟ ਲੱਗੇ ਨੇ।
ਚੱਕ ਲਿਆ ਫਿਰ, ਫਿਰ ਤੋਂ ਟੰਗਾਂ ਨਾਲ ਹੀ ਲੱਗੀ ਜਾਂਦੇ ਨੇ। ਦੇਖੋ ਜੀ, ਲੈ ਬਾਈ ਮਿਸ ਕਰਤਾ ਉਹਨੇ। ਦੇਖੋ, ਦੇਖੋ, ਆਹ ਦਿਸਦਾ ਤੁਹਾਨੂੰ? ਆ ਗਿਆ, ਆ ਗਿਆ ਬਾਈ, ਆ ਗਿਆ, ਆਪਣੇ ਕੋਲ ਆ ਗਿਆ ਓਏ। ਓ ਬਾਈ ਤੇਰੀ ਯਾਰ, ਮਿਸ ਹੋ ਗਿਆ, ਮਿਸ। ਆਪਣੇ ਕੋਲ ਮਿਸ ਹੋ ਗਿਆ ਵੇਲ- ਗੋਲ ਜਿਹੇ ਵਾਲਾ ਰੇੜਾ। ਲੈ ਬਾਈ ਜੀ, ਖੇਤਾਂ 'ਚ ਮਾਰਤਾ। ਲੈ ਲੋ, ਫੇਰ ਤੋਂ ਸ਼ੁਰੂ ਕਰਨ ਲੱਗਿਆ। ਦੇਖੋ ਜੀ, ਬੂਥੀ ਵਾਲੀ ਮਾਰਤਾ। ਦੇਖੋ, ਦੇਖੋ, ਦੇਖੋ। ਆ ਲੈ ਫੇਰ ਖੇਤਾਂ 'ਚ ਮਾਰਤਾ ਯਾਰ, ਆਪਣੇ ਕੋਲ ਤਾਂ ਪਹੁੰਚਦਾ ਨਹੀਂ ਯਾਰ।
ਇੰਨਾ ਮਾਰਤਾ ਮਾਰਤਾ।
ਦੇਖੋ ਬਾਈ ਜੀ, ਗਿਆ ਇਹ ਲੱਗਦਾ। ਲੈ ਬਾਈ ਨੇ ਮਾਰਤਾ। ਓਏ ਖਿੱਚ ਦੇ, ਖਿੱਚ ਦੇ। ਲੈ ਯਾਰ, ਫੇਰ ਖੇਤਾਂ 'ਚ ਮਾਰਤਾ। ਉਹ ਆ ਗਏ ਫੇਰ ਦੁਬਾਰਾ। ਉਹ ਲੈ ਯਾਰ, ਬਰਸੀਨ 'ਚ ਮਾਰਤਾ। ਲੈ ਬਾਈ ਜੀ, ਹੁਣ ਸੁੱਟਣ ਲੱਗਿਆ। ਉਹ ਲੈ, ਇਹ ਤਾਂ ਬਿਨਾਂ ਮਾਰੇ ਖੇਤਾਂ 'ਚ ਮਾਰਤਾ। ਆ ਗਿਆ ਆਪਣੇ ਕੋਲ। ਉਹ ਲੱਗ ਗਿਆ, ਲੱਗ ਗਿਆ ਬਾਈ ਜੀ। ਉਹ ਚੱਕ ਦਿਓ ਤਾਲੀਆਂ, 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 ਗਾਲੀਆਂ। ਲੈ ਫੇਰ ਮਾਰਤਾ। ਦੇਖੋ, ਆਪੋ ਆਪ ਹੀ ਮਾਰੀ ਜਾਂਦੇ ਨੇ ਖੇਤਾਂ 'ਚ।
ਲੈ ਬਾਈ ਜੀ ਟਾਇਰ, ਉਹ ਨਹੀਂ ਬਾਈ ਨੇ ਟੰਗਾ ਚ ਹੀ ਰੋਕ ਲਿਆ ਕੰਧ ਬਣਾ ਕੇ। ਆ ਲੈ ਖਿੱਚ ਦੇ, ਵਾਹ ਜੀ ਵਾਹ ਜੀ, ਆ ਗਿਆ ਆ ਗਿਆ ਚੰਨੂ ਸਿੰਘ, ਖਿੱਚ ਦੇ ਖਿੱਚ ਦੇ। ਨਹੀਂ ਲੱਗਿਆ ਬਾਈ, ਬਾਈ ਨੇ ਫਿਰ ਖੇਤਾਂ 'ਚ ਮਾਰਤਾ ਯਾਰ। ਹਾਏ ਓ ਰੱਬਿਓ। ਓ ਲੈ ਓ ਬਾਈ, ਐਤਕੀ ਸਵਾਦ ਜਿਹਾ ਨਹੀਂ ਆ ਰਿਹਾ ਯਾਰ, ਆਪਣੀ ਟੀਮ ਥੋੜੇ ਹਲਕੇ ਚ ਹੋਈ ਜਾਂਦੀ ਆ। ਆਹ ਦੇਖੋ ਨਾਗ ਦਾ ਬੱਚਾ, ਆਹ ਦੇਖੋ ਫਨ ਕੱਢੀ ਜਾਂਦਾ, ਪਰ ਉਹ ਟਾਇਰ ਆ ਗਈ ਮਾਮਾ ਵੇਖ ਪਰਾਂ। ਲੈ ਓ ਬਾਈ ਨੇ ਓਏ ਛੱਕਾ ਮਾਰਾ ਛੱਕਾ।
Like share.
ਉਹ ਲੈ ਫੇਰ ਆ ਗਿਆ। ਉਹ ਬਾਈ ਕੀ ਚੱਕਰ ਹੈ ਯਾਰ, ਵੀਡੀਓ ਦੇਖਦੇ ਹੀ ਬਲੀ ਛੱਕੇ ਛੱਕੇ ਮਾਰੀ ਜਾਂਦਾ।
ਚਰਨ ਸਿੰਘ ਦੀ ਆਈਡੀ ਦਾ ਪਰ ਆ ਜਾ, ਪਰ ਆ ਜਾ, ਪਰ
ਆ ਦੇਖੋ ਫਿਰ ਮਾਰਿਆ ਖੇਤਾਂ 'ਚ।
ਚਰਨ ਸਿੰਘ ਦੀ ਆਈਡੀ ਦੱਸਿਆ।
ਆਉਣ ਲੱਗਿਆ ਟਾਇਰ ਜੀ, ਆਉਣ ਲੱਗਿਆ ਆਪਣੇ ਕੋਲ, ਖੇਤਾਂ 'ਚ ਗਿਆ। ਕੀ ਚੱਕਰ ਹੈ ਯਾਰ। ਲੈ ਬਾਈ ਸੁੱਟਤਾ ਟਾਇਰ। ਅਰੇ ਬਾਈ ਨੇ ਮਾਰਿਆ, ਉਹ ਆਪਣੇ ਕੋਲ ਆ ਗਿਆ, ਲੱਗਿਆ ਨਹੀਂ, ਉਹ ਲੱਗਿਆ ਲੱਗ ਗਿਆ ਲੱਗ ਗਿਆ।
ਅਗਰ ਅਗਰ ਡਿੱਗ ਪਿਆ ਤੇ ਅਗਰ ਡਿੱਗ ਪਿਆ।
ਚੱਲ ਚੱਲ ਸੁੱਟ ਦੇ ਦੇ। ਲੱਤਾਂ ਨਾਲ ਹੀ ਖਿੱਚੀ ਜਾਂਦੇ ਨੇ ਯਾਰ ਚੋਬਰ।
ਹੁਣ ਗੁਰਮੀਤ ਨੇ ਮਾਰਿਆ, ਗੁਰਮੀਤ ਨੇ ਗੁਰਮੀਤ ਨੇ ਗੁਰਮੀਤ ਨੇ ਮਾਰਿਆ ਪਰ ਅਗਾ ਨਹੀਂ ਆਇਆ।
ਦੇਖੋ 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 ਦੇਖੋ, ਆ ਗਿਆ ਆਪਣੇ ਕੋਲ ਆ ਗਿਆ। ਉਹ ਬਾਬਿਓ ਨਹੀਂ ਲੱਗਿਆ ਯਾਰ, ਫੇਰ ਖੇਤਾਂ 'ਚ ਗਿਆ। ਬਾਬਿਓ ਲੱਗਦਾ ਆਪਣੀ ਕਿਸਮਤ 'ਚ।
ਗੁਰਮੀਤ ਨੇ ਮਾਰਿਆ ਪਰ ਅਗਾ ਨਹੀਂ ਆਇਆ।
ਲਿਓ ਜੀ ਸੁੱਟ ਦੇ ਸੁੱਟ ਦੇ। ਉਹ ਦੇਖੋ ਜੀ ਗਿਆ ਟਾਇਰ। ਉਹ ਦੇਖੋ ਛੱਕਾ ਮਾਰਿਆ ਬਾਈ ਨੇ ਆਪਣੀ ਬਾਉਂਡਰੀ ਜਾ ਕੇ, ਉਹੀ ਖੇਤਾਂ 'ਚ ਮਾਰਿਆ ਹੈ। ਬਾਈ ਚੰਦ ਸਿੰਘ, ਉਹ ਲੈ ਦੇਖੋ ਬਾਈ ਜੀ ਦੇਖੋ ਡੱਡੂ ਤਰ੍ਹਾਂ ਟੱਪੀ ਜਾਂਦਾ ਹੈ।